ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਜੰਤਰ ਮੰਤਰ ਵਿਖੇ ਕੱਲ੍ਹ ਦਾ ਧਰਨਾ ਹੈ, ਸੋ ਉਸ ਵਿੱਚ ਅੱਜ ਕਿਸਾਨ ਹੈ ਜਿਹੜੇ ਪੰਜਾਬ ਤੋਂ ਭਾਰੀ ਗਿਣਤੀ ਦੇ ਵਿੱਚ ਅੱਜ ਦਿੱਲੀ ਪਹੁੰਚ ਰਹੇ ਨੇ। ਸੋ ਟ੍ਰੇਨਾਂ ਭਰ ਭਰ ਕੇ ਆ ਰਹੀਆਂ ਨੇ। ਪੁੱਠੇ ਪਾਸੇ ਕਿੱਧਰ ਆ ਗਿਆ ਤੂੰ ਜੀ? ਬਹੁਤ ਵੱਡੇ ਪੱਧਰ ਤੇ ਜ਼ਿਲ੍ਹਾ ਸੰਗਰੂਰ, ਫਰੀਦਕੋਟ, ਮਾਨਸਾ ਤੇ ਹੋਰ ਜ਼ਿਲ੍ਹਿਆਂ ਦੇ ਕਿਸਾਨ ਆ ਜਿਹੜੇ ਪਹੁੰਚ ਰਹੇ ਨੇ ਅੱਜ। ਨਾਰੇ ਨੂਰੇ ਲਾ ਦਿਓ ਜੀ। ਮਰਾ ਦਿਓ ਇੱਕ ਅੱਧਾ ਨਾਰਾ।
ਕਿਸਾਨ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰੋ!
ਲਾਗੂ ਕਰੋ, ਲਾਗੂ ਕਰੋ!
ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰੋ!
ਲਾਗੂ ਕਰੋ, ਲਾਗੂ ਕਰੋ!